ਇਸ ਵਕਤ ਮਹੱਲਾ ਰਿਸ਼ੀ ਨਗਰ ਦੇ ਵਿੱਚ ਅਸੀਂ ਪਹੁੰਚੀ Ekta Lehar ਦੀ ਟੀਮ, ਜਿੱਥੇ ਨੰਗਲ ਤੋਂ ਆਈ ਪਾਰਟੀ ਨੇ ਇੱਕ ਗੁਣਗਾਨ ਬਾਬਾ ਗੁੱਗਾ ਜਾਹਿਰ ਵੀਰ ਦਾ ਬਹੁਤ ਵਧੀਆ ਗੁਣਗਾਨ ਕੀਤਾ ਔਰ ਵਿਸਤਾਰ ਦੇ ਨਾਲ ਕੀਤਾ। ਥੋੜ੍ਹੀ ਜਿਹੀ ਇਹਨਾਂ ਨਾਲ ਮੈਂ ਗੱਲਬਾਤ ਕਰਾਂਗਾ, ਕਿਉਂਕਿ ਮੇਰੇ ਦਿਲ ਨੂੰ ਵੀ ਬਹੁਤ ਵਧੀਆ ਲੱਗਾ ਜੋ ਇਹਨਾਂ ਨੇ ਗਾਇਆ ਅੱਜ, ਜੋ ਇੱਥੇ ਦੱਸਿਆ ਗੁੱਗਾ ਜਾਹਿਰ ਵੀਰ ਬਾਰੇ। ਸਭ ਤੋਂ ਪਹਿਲੇ ਤੁਹਾਡਾ ਨਾਂ ਜੀ?
ਜਗਦੀਸ਼ ਚੰਦਰ ਗਿੱਲ।
ਜਗਦੀਸ਼ ਚੰਦਰ ਜੀ। ਜਗਦੀਸ਼ ਜੀ, ਮੈਂ ਥੋੜ੍ਹੀ ਜਾਣਕਾਰੀ ਆਪਣੇ ਚੈਨਲ ਤੇ ਜਾਣਨਾ ਚਾਹਾਂਗਾ ਬਾਬਾ ਗੁੱਗਾ ਜਾਹਿਰ ਵੀਰ ਬਾਰੇ। ਇਹਨਾਂ ਦਾ ਜਨਮ ਕਿੱਥੇ ਹੋਇਆ ਜਾਂ ਇਹ ਕਿੱਥੇ ਸਮਾਏ, ਕਿੱਥੇ ਕਿੱਥੇ ਰਾਜਸਥਾਨ 'ਚ ਆਪਾਂ ਜਾਂਦੇ ਹਾਂ ਤੇ ਕਿੱਥੇ ਕਿੱਥੇ ਜਾਣਾ ਚਾਹੀਦਾ?
ਸਭ ਤੋਂ ਪਹਿਲਾਂ ਜੀ ਬੇਨਤੀ ਕਰਾਂਗਾ ਕਿ ਇਹਨਾਂ ਦਾ ਜਨਮ ਦਦਰੇਵਾ ਨਗਰੀ ਰਾਜਸਥਾਨ ਦੇ ਵਿੱਚ ਹੋਇਆ ਤੇ ਧਰਤ ਸਮਾਏ ਇਹ ਬਾਗੜ ਦੇਸ਼।
ਜੀ।
ਘੋੜੇ ਸਮੇਤ ਧਰਤ ਸਮਾ ਗਏ ਸੀ।
ਜੀ। ਮਾਤਾ ਬਾਸ਼ਲ।
ਮਾਤਾ ਬਾਸ਼ਲ ਇਹਨਾਂ ਦੀ ਮਾਤਾ ਸੀ ਜੀ।
ਜੀ।
ਰਾਜਾ ਜੈਮਰ ਇਹਨਾਂ ਦਾ ਬੇਟਾ ਸੀ।
ਜੀ।
ਇਹਨਾਂ ਦਾ ਡੈਡੀ ਸੀ ਰਾਜਾ ਜੈਮਰ।
ਜੀ। ਕੁਛ ਜਿਹੜੇ ਭਗਤ ਜਾਂਦੇ ਆ, ਜਿੱਦਾਂ ਮੈਂ ਵੀ ਜਾ ਕੇ ਆਇਆ ਹੁਣ, ਰਾਜਸਥਾਨ ਜਾ ਕੇ ਆਇਆ।
ਜੀ।
ਦਦਰੇਵਾ ਬਹੁਤ ਘੱਟ ਲੋਕ ਜਾਂਦੇ, ਜਿੱਦਾਂ ਗੋਰਖਨਾਥ ਚਲ ਜਾਂਦੇ ਆ ਜਾਂ ਜਿੱਥੇ ਘੋੜੇ ਸਮੇਤ ਸਮਾਏ ਸੀ ਉੱਥੇ ਹੀ ਚਲੇ ਜਾਂਦੇ ਆ।
ਜ਼ਿਆਦਾਤਰ ਲੋਕੀ ਗੋਰਖ ਟਿੱਲੇ, ਜੀ, ਜਾਂ ਗੁੱਗਾ ਮੈੜੀ ਹੀ ਜਾਂਦੇ ਹੈ।
ਜੀ।
ਬਹੁਤ ਬੰਦੇ ਜਿਹੜੇ ਸਿਆਣੇ ਹੈ, ਉਹ ਪਹਿਲੇ ਜਨਮ ਸਥਾਨ ਹੀ ਜਾਂਦੇ ਆ ਜਿੱਥੇ ਗੁੱਗਾ ਜਾਹਰ ਪੀਰ ਦਾ ਜਨਮ ਹੋਇਆ।
ਜਨਮ ਸਥਾਨ ਆ। ਹਾਂ। ਜਨਮ ਦੇ ਬਾਰੇ ਮੈਂ ਜਾਣਨਾ ਚਾਹਾਂਗਾ, ਕਿਉਂਕਿ ਸਾਡੇ ਇੱਥੇ ਨਕੋਦਰ ਵਿੱਚ ਵੀ ਗੁੱਗਾ ਜਾਹਿਰ ਵੀਰ ਦਾ ਮੰਦਿਰ ਆ ਔਰ ਜਿਹੜੇ ਇੱਥੇ ਬਜ਼ੁਰਗ ਆ, ਜੀ, ਇਹ ਵੀ ਚੌਂਕੀਆਂ ਲਾਉਂਦੇ, ਮੇਰੇ ਖਿਆਲ ਤੁਸੀਂ ਪਹਿਲੇ ਵੀ ਆਉਂਦੇ ਰਹੇ ਹੋਵੋਗੇ।
ਹਾਂਜੀ, ਹਾਂਜੀ।
ਇਹਨਾਂ ਦਾ ਥੋੜ੍ਹਾ ਜਿਹਾ ਜਨਮ ਦੇ ਬਾਰੇ ਸਾਨੂੰ ਦੱਸ ਦਿਓ, ਜਨਮ ਤੋਂ ਲੈ ਕੇ ਅਖੀਰ ਤੱਕ ਥੋੜ੍ਹੀ ਜਿਹੀ ਗੱਲਬਾਤ।
ਇਹਨਾਂ ਦੀ ਮਾਤਾ ਦੇ ਔਲਾਦ ਨਹੀਂ ਹੁੰਦੀ ਸੀ।
ਜੀ।
ਗੁਰੂ ਗੋਰਖਨਾਥ ਇਹਨਾਂ ਦੀ ਨਗਰੀ 'ਚ ਗਏ ਤੇ ਉਹਨਾਂ ਨੇ ਆਪਣੇ ਧੂਣੇ ਵਗੈਰਾ ਲਾਏ, ਜਿੱਦਾਂ ਸੰਤ ਲਾਉਂਦੇ ਆ। ਮਾਤਾ ਬਾਸ਼ਲ ਨੇ ਉਹਨਾਂ ਦੀ ਸੇਵਾ ਕਰੀ ਤੇ ਉਹ ਸੇਵਾ ਦਾ ਫਲ ਗੁਰੂ ਗੋਰਖਨਾਥ ਨੇ ਮਾਤਾ ਬਾਸ਼ਲ ਨੂੰ ਦਿੱਤਾ।
ਜੀ। ਤੇ ਇਸ ਤਰ੍ਹਾਂ ਫਿਰ ਜਨਮ ਹੋਇਆ ਇਹਨਾਂ ਦਾ।
ਇਹਨਾਂ ਦਾ ਜਨਮ। ਜਿਹੜੀ ਇਹਨਾਂ ਦੀ ਦਾਈ ਸੀ, ਸੰਦਲਾਂ ਦਾਈ ਸੀ, ਉਹ ਅੰਨ੍ਹੀ ਸੀ। ਜਿਸ ਵੇਲੇ ਉਹਨੂੰ ਮੈਸੇਜ ਮਿਲਿਆ ਕਿ ਚੱਲ ਭਾਈ, ਮਾਤਾ ਬਾਸ਼ਲ ਬਿਮਾਰ ਹੈ, ਪ੍ਰੈਗਨੈਂਟ ਹੈ, ਤੇ ਚੱਲ। ਉਹ ਆਪਣੇ ਘਰੋਂ ਨਿਕਲਦੀ ਸੁਜਾਖੀ ਹੋ ਗਈ।
ਅੱਛਾ ਜੀ।
ਦਾਈ।
ਦਾਈ।
ਫਿਰ ਇਹਨਾਂ ਦਾ ਜਨਮ ਹੋਇਆ।
ਉੱਥੇ ਜਨਮ ਹੋਇਆ।
ਹਾਂਜੀ।
ਜਨਮ ਤੋਂ ਬਾਅਦ ਫਿਰ ਜਿਹੜੀ ਇੱਕ ਲੜਾਈ ਵੀ ਕਹਿੰਦੇ ਹੋਈ ਹੈ ਬਾਅਦ।
ਲੜਾਈਆਂ ਤਾਂ ਕਈ ਹੋਈਆਂ।
ਕਈ ਹੋਈਆਂ, ਹਾਂਜੀ। ਕਈ ਹੋਈਆਂ।
ਮੁਸਲਮਾਨਾਂ ਨਾਲ ਹੋਈਆਂ, ਜੌੜੇ ਭਰਾਵਾਂ ਨਾਲ ਹੋਈਆਂ।
ਜੀ।
ਕਈ ਲੜਾਈਆਂ ਲੜੀਆਂ।
ਗੁੱਗਾ ਜਾਹਿਰ ਵੀਰ ਜਿਹੜੇ ਇਹ ਕਾਸਟ ਤੋਂ, ਜਿੱਦਾਂ ਕਹਿ ਦਈਏ ਜਾਤ ਤੋਂ ਕਿਹੜੇ ਸੀ, ਕੀ ਸੀ?
ਰਾਜਪੂਤ।
ਰਾਜਪੂਤ।
ਛੱਤਰੀ ਚੌਹਾਨ ਗੋਤ ਸੀ ਇਹਨਾਂ ਦਾ।
ਜੀ, ਛੱਤਰੀ ਚੌਹਾਨ ਗੋਤ।
ਚੌਹਾਨ ਗੋਤ।
ਜੀ। ਤੇ ਹਾਂ।
ਜੌੜੇ ਭਰਾ ਹੋਏ ਇਹਨਾਂ ਦੇ ਦੋ। ਅਰਜਨ, ਸਰਜਨ। ਉਹ ਮਾਤਾ ਬਾਸ਼ਲ ਨੇ ਹੀ ਪਾਲੇ ਸੀ ਆਪਣੀ ਭੈਣ ਦੇ ਬੇਟੇ।
ਜੌੜੇ ਭਰਾ ਸੀ ਇਹਨਾਂ ਦੇ।
ਉਹ ਕਾਸ਼ਲ ਸੀ ਉਹਨਾਂ ਦੀ ਮਾਂ।
ਜੀ।
ਤੇ ਉਹਨੇ ਹੀ ਇੱਕ ਘਰ ਦੀ ਪਟਰਾਣੀ ਹੋਣ ਦੇ ਨਾਤੇ ਉਹਨਾਂ ਦਾ ਪਾਲਣ ਪੋਸ਼ਣ ਕਰਿਆ।
ਜੀ।
ਉਸ ਤੋਂ ਬਾਅਦ ਗੁੱਗਾ ਜਾਹਰ ਪੀਰ 12 ਸਾਲ ਬਾਅਦ ਪੈਦਾ ਹੋਏ।
ਗੋਰਖਨਾਥ ਟਿੱਲੇ ਕਿੰਨੀ ਕੁ ਤਪੱਸਿਆ ਕੀਤੀ ਹੈ?
ਇਹਨਾਂ ਨੇ?
ਜੀ।
ਇਹਨਾਂ ਨੇ ਤਪੱਸਿਆ ਦਦਰੇਵੇ ਹੀ ਕਰੀ।
ਦਦਰੇਵੇ ਕੀਤੀ।
ਮਾਤਾ ਔਰ ਬੇਟਾ ਇੱਕੋ ਗੁਰੂ ਦੇ ਚੇਲੇ ਸੀ, ਗੁਰ ਭਾਈ ਸੀ।
ਗੁਰ ਭਾਈ ਸੀ।
ਹਾਂਜੀ।
ਤੇ ਜਿੱਥੇ ਇਹ ਸਮਾਏ ਘੋੜੇ ਸਮੇਤ, ਨੀਲਾ ਘੋੜਾ, ਨੀਲਾ ਘੋੜਾ ਕਹਿੰਦੇ ਸੀ ਨਾ?
ਹਾਂਜੀ, ਨੀਲਾ ਘੋੜਾ।
ਨੀਲਾ ਘੋੜਾ ਸੀ। ਉੱਥੇ ਸਮਾਏ, ਉੱਥੇ ਉਸ ਵੇਲੇ ਕੀ ਕਾਰਨ ਹੋਇਆ ਜੀ? ਕੀ ਗੱਲ ਹੋਈ ਸੀ?
ਮਾਤਾ ਬਾਛਲ ਨੇ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਸੀ।
ਜੀ।
ਔਰ ਕਸਮ ਖਿਲਾਤੀ ਸੀ ਕਿ ਜਿੰਦੇ ਜੀ ਆਪਣੀ ਸ਼ਕਲ ਨਾ ਮੈਨੂੰ ਦਿਖਾਈਂ, ਤੂੰ ਮੇਰੇ ਭਾਣਜਿਆਂ ਦਾ ਕਤਲ ਕਰ ਦਿੱਤਾ ਹੈ। ਉਹ ਮਾਤਾ ਬਾਛਲ ਇਹਨਾਂ ਨਾਲੋਂ ਜ਼ਿਆਦਾ ਆਪਣੇ ਭਾਣਜਿਆਂ ਨੂੰ ਪਿਆਰ ਕਰਦੀ ਸੀ। ਇੱਕ ਪਟਰਾਣੀ ਹੋਣ ਦੇ ਨਾਤੇ 12 ਸਾਲ ਉਹਨੇ ਉਹਨਾਂ ਦੀ ਪਾਲਣਾ ਕਰੀ। ਤੇ ਗੁੱਸੇ ਦੇ ਵਿੱਚ ਆ ਕੇ ਜਿਸ ਵੇਲੇ ਗੁੱਗਾ ਜੀ ਨੇ ਦੱਸਿਆ ਕਿ ਮੈਂ ਉਹਨਾਂ ਦਾ ਕਤਲ ਕਰ ਦਿੱਤਾ, ਤੇ ਮਾਤਾ ਬਾਛਲ ਨੇ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ।
ਦੇਸ਼ ਨਿਕਾਲਾ ਦਿੱਤਾ।
ਔਰ ਜ਼ਿੰਦਗੀ ਦੇ ਵਿੱਚ ਸ਼ਕਲ ਦਿਖਾਣ ਤੋਂ ਮਨ੍ਹਾ ਕਰਤਾ।
ਜਿੱਥੇ ਘੋੜੇ ਸਮੇਤ ਇਹ, ਯਾਨੀ ਕਿ ਜਿੱਥੇ ਹੋਏ ਆ, ਸਮਾਏ ਆ, ਉਸ ਜਗ੍ਹਾ ਦਾ ਕੀ ਥੋੜ੍ਹਾ ਜਿਹਾ ਤੁਸੀਂ ਦੱਸ ਦਿਓ, ਉੱਥੇ ਕੀ ਹੈ?
ਜੀ। ਉਹ ਹੈ ਤਹਿਸੀਲ ਨੌਹਰ।
ਜੀ।
ਜ਼ਿਲ੍ਹਾ ਗੰਗਾ ਨਗਰ।
ਜੀ, ਗੰਗਾ ਨਗਰ।
ਜਿੱਥੇ ਇਹ ਸਮਾਏ।
ਸਮਾਏ ਆ। ਇੱਕ ਨਾਗਾਂ ਦੇ ਨਾਲ ਇਹਨਾਂ ਦਾ ਕੀ ਸੀ ਜਿੱਦਾਂ?
ਖੁਦ ਨਾਗ ਸੀ ਇਹ।
ਖੁਦ ਨਾਗ ਸੀ। ਇਹ ਵੀ ਇੱਕ ਜ਼ਰੂਰੀ ਜਾਣਨਾ ਚਾਹਾਂਗੇ, ਹਾਂ।
ਇਹਨਾਂ ਦਾ ਜਿਹੜਾ ਮਤਲਬ ਇਹ ਪਦਮ ਨਾਗ ਦੇ ਅਵਤਾਰ ਹੋਏ।
ਜੀ।
ਪਦਮ ਨਾਗ 2.5 ਫੁੱਟ ਲੰਬਾ ਹੁੰਦਾ, ਪੀਲੇ ਰੰਗ ਦਾ ਹੁੰਦਾ।
ਜੀ।
ਤੇ ਆਮ ਨਹੀਂ ਕਿਤੇ ਮਿਲਦਾ ਉਹ।
ਅੱਛਾ।
ਉਹ ਸਿਰਫ ਗੁੱਗਾ ਜਾਹਰ ਪੀਰ ਆਪੇ ਹੀ ਆਪ ਹੈ।
ਅੱਛਾ ਜੀ। ਇੱਕ ਤੁਸੀਂ ਅੰਬਾਲੇ ਦਾ ਵੀ ਦੱਸਿਆ, ਅੰਬਾਲੇ ਕੀ, ਅੰਬਾਲੇ ਦਾ ਕੀ?
ਅੰਬਾਲੇ ਕਾਮੀ ਕਲਾਂ ਪਿੰਡ ਹੈ ਜੀ।
ਜੀ।
ਸ਼ੰਭੂ ਬਾਰਡਰ ਹੈ ਪੰਜਾਬ ਦਾ।
ਜੀ।
ਉੱਥੋਂ ਪਟਿਆਲਾ ਸਾਈਡ ਨੂੰ 9 ਕਿਲੋਮੀਟਰ ਪੈਂਦਾ।
ਜੀ।
ਕਾਮੀ ਕਲਾਂ। ਉੱਥੇ ਇਹਨਾਂ ਨੇ ਮੰਦਿਰ ਬਣਵਾਇਆ।
ਅੱਛਾ ਜੀ।
ਜਿਸ ਗੁੱਗਾ ਜਾਹਰ ਪੀਰ ਨੇ।
ਕਿਹਨਾਂ ਨੇ ਬਣਵਾਇਆ ਜੀ? ਇਹਨਾਂ ਨੇ ਉੱਥੇ ਮੰਦਿਰ ਬਣਵਾਇਆ।
ਉਹ ਜਿਹੜਾ ਭਗਤ ਸੀ ਉੱਥੋਂ ਦਾ।
ਮੇਰੇ ਖਿਆਲ ਜਿਹੜੀ ਇਹ ਜਾਣਕਾਰੀ ਦੱਸ ਰਹੇ ਆ, ਬਹੁਤ ਸਾਰੇ ਭਗਤਾਂ ਨੂੰ ਨਹੀਂ ਪਤਾ ਹੋਣੀ, ਇਹ ਜਾਣਕਾਰੀ ਬਹੁਤ ਸੁਣਨ ਵਾਲੀ ਹੈ ਜੀ।
ਫਿਰ ਉਹ ਜਿਹੜਾ ਉੱਥੋਂ ਦਾ ਭਗਤ ਸੀ, ਉਹਨੇ ਬੇਨਤੀ ਕਰੀ ਕਿ ਮਹਾਰਾਜ, ਆਪਾਂ ਨੇ ਕੁਛ ਟਾਈਮ ਇਕੱਠੇ ਹੀ ਬਿਤਾਏ ਹੈ, ਉਹਦੇ ਐਵਜ਼ ਦੇ ਵਿੱਚ ਕੁਛ ਇਸ ਜਗ੍ਹਾ ਨੂੰ ਬਖਸ਼ ਜਾਓ।
ਜੀ।
ਫਿਰ ਉਹਨਾਂ ਨੇ ਬਖਸ਼ਿਆ ਜੀ ਕਿ ਇੱਥੇ ਇੱਕ ਮੰਦਿਰ ਬਣਾ ਦੇ, ਮੈਂ ਹਰ ਗੁੱਗਾ ਨੌਮੀ ਵਾਲੇ ਦਿਨ ਪੂਰੇ ਰਾਤ ਨੂੰ 12 ਵਜੇ ਆਇਆ ਕਰਾਂਗਾ ਔਰ ਇੱਥੇ ਤਾਲਾ ਲਵਾ ਦੇਣਾ, ਕਚਹਿਰੀ ਲਵਾ ਦੇਣੀ, ਸਵਈਏ ਬੁਲਾ ਲੈਣੇ ਗਾਣੇ ਵਾਲੇ, ਤੇ ਪੂਰੇ 12 ਵਜੇ ਮੈਂ ਇਹ ਤਾਲਾ ਤੋੜਨਾ। ਉਸ ਵੇਲੇ ਸਮਝ ਲਈਂ।
ਤਾਲਾ ਆਪਣੇ ਆਪ ਖੁੱਲ੍ਹ ਜਾਂਦਾ ਜੀ?
ਗੋਲੀ ਨਾਲ।
ਹੈਂ?
ਗੋਲੀ।
ਗੋਲੀ ਨਾਲ।
ਜਿਸ ਵੇਲੇ 12 ਵੱਜਣ ਨੂੰ 5 ਮਿੰਟ ਰਹਿ ਜਾਣੇ ਨਾ, ਕਦੀ ਚਾਂਸ ਮਿਲੇ ਤਾਂ ਦੇਖ ਕੇ ਆਓ।
ਹਾਂ, ਹਾਂ, ਹਾਂ।
ਸਾਡੇ ਤੇ ਇੰਨਾ ਯਕੀਨ ਕਰੀ ਜਾਓ, ਆਪ ਵੀ ਦੇਖੋ।
ਨਹੀਂ, ਜ਼ਰੂਰ ਜੀ।
ਪੂਰੇ 12 ਵੱਜਣ ਨੂੰ 5 ਮਿੰਟ ਹੁੰਦੇ ਆ ਤੇ ਚਿੱਟੇ ਕਬੂਤਰ ਚਾਰ ਆਉਂਦੇ ਆ ਉੱਪਰ।
ਅੱਛਾ ਜੀ।
ਹਵਾ ਚੱਲਣੀ ਠੰਡੀ 5 ਮਿੰਟ ਵਾਸਤੇ।
ਅੱਛਾ ਜੀ।
ਬਸ ਉਸ ਵੇਲੇ ਸਮਝੋ ਆ ਗਏ।
ਅੱਛਾ ਜੀ।
ਬਸ 12 ਵਜੇ ਪੂਰੇ ਗੋਲੀ ਵੱਜਣੀ।
ਨਹੀਂ, ਉਹ ਗੋਲੀ ਕੌਣ ਚਲਾਉਂਦਾ?
ਗੁੱਗਾ ਜਾਹਰ ਪੀਰ ਆਂਦੇ ਨਾ।
ਅੱਛਾ ਜੀ, ਅੱਛਾ। ਸਾਕਸ਼ਾਤ ਆਉਂਦੇ ਆ।
ਉਹਨਾਂ ਨੇ
ਸਾਕਸ਼ਾਤ ਆ ਕੇ ਜਾਣੀ ਕਿ ਵਾਹ ਜੀ ਵਾਹ, ਬਹੁਤ ਬਹੁਤ ਜਾਣਕਾਰੀ ਦਿੱਤੀ ਹੈ ਜੀ।
ਉਹ ਦਰਸ਼ਨ ਕਰਦੇ ਲੋਕ।
ਇੱਕ ਸਾਨੂੰ ਹੁਣ ਜਾਂਦੇ ਜਾਂਦੇ ਅਖੀਰ ਦੇ ਵਿੱਚ ਇੱਕ ਦੱਸ ਦਿਓ ਵੀ ਆਪਾਂ ਰਾਜਸਥਾਨ ਜਾਂਦੇ ਹਾਂ ਤੇ ਉੱਥੇ ਕਿੱਥੇ ਕਿੱਥੇ ਦੇ ਦਰਸ਼ਨ ਕਰਨੇ ਚਾਹੀਦੇ ਆ? ਦਦਰੇਵਾ ਜ਼ਰੂਰ ਜਾਣਾ ਚਾਹੀਦਾ ਜੀ।
ਸਭ ਤੋਂ ਪਹਿਲਾਂ ਜਾਓ ਬਠਿੰਡੇ।
ਬਠਿੰਡੇ। ਅੱਛਾ।
ਜਿਹੜੇ ਇਹਨਾਂ ਦੇ ਗੁਰੂ ਹੋਏ।
ਠੀਕ ਹੈ ਜੀ।
ਹਾਜੀ ਸਾਹਿਬ। ਹਾਂ। ਉਸ ਤੋਂ ਬਾਅਦ ਜਾਓ ਗੋਰਖ ਟਿੱਲੇ।
ਗੋਰਖ ਟਿੱਲੇ ਜਾ ਆਇਆ ਜੀ ਮੈਂ ਵੀ।
ਇਹਨਾਂ ਦੇ ਗੁਰੂ ਹੋਏ।
ਜੀ।
ਉਸ ਤੋਂ ਬਾਅਦ ਗੁੱਗਾ ਮੈੜੀ ਆ ਜਾਓ।
ਗੁੱਗਾ ਮੈੜੀ ਆ ਜਾਓ ਜੀ। ਤੇ ਦਦਰੇਵਾ ਵੀ ਜ਼ਰੂਰ ਜਾਣਾ ਚਾਹੀਦਾ, ਜਿੱਥੇ ਜਨਮ ਸਥਾਨ ਹੈ।
ਬਹੁਤ ਬੰਦੇ ਘੱਟ ਜਾਂਦੇ, ਲੇਕਿਨ ਜਾਣਾ ਜ਼ਰੂਰ ਚਾਹੀਦਾ। ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਉਹ ਜਨਮ ਸਥਾਨ ਹੈ।
ਕੀ ਨਾਂ ਦੱਸਿਆ ਸਰ ਆਪਣਾ ਤੁਸੀਂ?
ਜਗਦੀਸ਼ ਚੰਦਰ ਗਿੱਲ।
ਜਗਦੀਸ਼ ਚੰਦਰ ਗਿੱਲ ਜੀ ਨੇ ਇੱਕ ਬਹੁਤ ਵਧੀਆ ਸਾਨੂੰ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਜਾਂ ਦੱਸਿਆ ਆ, ਕੁਛ ਅੰਬਾਲੇ ਦੇ ਬਾਰੇ ਦੱਸਿਆ ਜਿਹੜੇ ਮੇਰੇ ਖਿਆਲ ਆਮ ਦਰਸ਼ਕਾਂ ਨੂੰ, ਜਿਹੜੇ ਆ ਸਰੋਤੇ, ਉਹਨਾਂ ਨੂੰ ਨਹੀਂ ਪਤਾ ਹੋਣਾ। ਔਰ ਰਾਜਸਥਾਨ ਦੇ ਵਿੱਚ ਜਿਹੜੀ ਜਗ੍ਹਾ ਆ, ਕਿੱਥੇ ਕਿੱਥੇ ਜਾਣਾ ਚਾਹੀਦਾ ਆ, ਉਹ ਜਗ੍ਹਾ ਦੇ ਬਾਰੇ ਵੀ ਸਾਰੀ ਜਾਣਕਾਰੀ ਦਿੱਤੀ ਆ। ਤੋ ਇਹ ਜਾਣਕਾਰੀ ਇੱਕ ਮੈਂ ਕਹਾਂਗਾ ਸੰਪੂਰਨ ਜਾਣਕਾਰੀ ਆ ਜਿਹੜੀ ਇਹ ਜਗਦੀਸ਼ ਚੰਦਰ ਤੇ ਉਹਨਾਂ ਦੇ ਸਾਥੀਆਂ ਨੇ ਇੱਥੇ ਅੱਜ ਗਾ ਕੇ ਵੀ ਦੱਸੀ ਆ ਔਰ ਸਾਡੇ ਚੈਨਲ ਤੇ ਵੀ ਦੱਸੀ ਆ। ਤੋ ਜਦੋਂ ਵੀ ਇਹ ਤੁਹਾਡਾ ਮਨ ਕਰੇ, ਹਰੇਕ ਜਗ੍ਹਾ ਤੇ ਜਿੱਥੇ ਇਹਨਾਂ ਦੱਸਿਆ ਜਾਓ। ਇੱਕ ਅੰਬਾਲੇ ਦੀ ਵੀ ਇਹਨਾਂ ਨੇ ਗੱਲ ਦੱਸੀ ਆ, ਉੱਥੇ ਵੀ ਜ਼ਰੂਰ ਜਾਓ। ਤੇ ਰਾਜਸਥਾਨ ਔਰ ਦਦਰੇਵਾ, ਜਿੱਥੇ ਗੁੱਗਾ ਜਾਹਿਰ ਵੀਰ ਦਾ ਜਨਮ ਹੋਇਆ ਆ, ਉਹਦੇ ਦਰਸ਼ਨ ਵੀ ਜ਼ਰੂਰ ਕਰਕੇ ਆਓ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।